ਪਾਸਟਰ ਬਲਜਿੰਦਰ ਸਿੰਘ ਦੇ ਖਿਲਾਫ ਮੋਲਾਪੁਰ ਥਾਣੇ ਦੇ ਵਿੱਚ ਹੋਈ ਐਫ ਆਈ ਆਰ ਨੂੰ ਲੈ ਕੇ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਐਸ ਐਸ ਪੀ ਮੋਹਾਲੀ ਦੇ ਦਫ਼ਤਰ ਵਿਖੇ ਕ੍ਰਾ ਰਾਬੀ ਕੀਤਾ ਗਿਆ ਸਮਰਥਕਾਂ ਦੀ ਮੁੱਖ ਮੰਗ ਸੀ ਕਿ ਪਾਸਟਰ ਬਲਜਿੰਦਰ ਸਿੰਘ ਦੇ ਖਿਲਾਫ ਜੜੀ ਰਣਜੀਤ ਕੌਰ ਵੱਲੋਂ ਪਰਚਾ ਦਰਜ ਕਰਵਾਇਗਾ ਉਸ ਨੂੰ ਰੱਦ ਕੀਤਾ ਜਾਵੇ ਜਿਹੜਾ ਉਹਨਾਂ ਵੱਲੋਂ 1 ਮਹੀਨੇ ਪਹਿਲਾਂ ਰਣਜੀਤ ਕੌਰ ਦੇ ਖਿਲਾਫ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਗਈ ਸੀ ਉਸਨੇ 1 ਕਰੋੜ ਰੁਪਏ ਦਾ ਕਪੜਾ ਜੋ ਕਿ ਚਰਚ ਦੇ ਵਿੱਚ ਕੀਤਾ ਤੇ ਚਰਚ ਦੇ ਵਿੱਚੋਂ ਸਮਾਨ ਚੋਰੀ ਕਰਨ ਦਾ ਉਸਤੇ ਪਰਚਾ ਦਰਜ ਕੀਤਾ ਗਿਆ ਹੁਣ ਪੁਲਿਸ ਸਿੱਟ ਬਣਾ ਕੇ ਜਲ

ਨੇ ਫੈਸਲਾ ਆਇਆ ਉਹ ਨੂੰ ਚੱਲਣਾ ਦਿੱਤਾ ਸੀ ਫੈਸਲਾ ਜੀ ਦੇਖੋ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ ਜੋ ਅਸੀਂ 25 2 25 ਫਰਵਰੀ 2025 ਨੂੰ ਜਿਹੜਾ ਅਸੀਂ ਜਿਹੜਾ ਜਿਹੜੇ ਰਣਜੀਤ ਕੌਰ ਉਹਦੇ ਸਾਥੀਆਂ ਨਾਲ ਜਿਹੜੀ ਚਰਚਾ ਚੋਰੀ ਕੀਤੀ ਸੀ ਉਹਦੇ ਸਬੰਧ ਵਿੱਚ ਅਸੀਂ ਇਹੀ ਮੰਗ ਪ੍ਰਸ਼ਾਸਨ ਅੱਗੇ ਕੀਤੀ ਵੀ ਉਹਨਾਂ ਤੇ ਤੁਰੰਤ ਜਿਹੜਾ ਪਰਚਾ ਦਰਜ ਕੀਤਾ ਜਾਵੇ ਕਿਉਂਕਿ ਇੱਕ ਮੰਥ ਹੋ ਗਿਆ ਆ ਲੇਕਿਨ ਉਲਟਾ ਉਹਨਾਂ ਨੇ ਹੀ ਸਾਡੇ ਤੇ ਇੱਕ ਝੂਠਾ ਪਰਚਾ ਜਿਹੜਾ ਦਰਜ ਕਰਾਇਆ ਉਹਦੀ ਅਸੀਂ ਪ੍ਰਸ਼ਾਸਨ ਨੂੰ ਕਿਹਾ ਆ ਵੀ ਇਹਦੀ ਪ੍ਰਾਪਰ ਜਾਂਚ ਕੀਤੀ ਜਾਵੇ ਕਿਉਂਕਿ ਪ੍ਰੋਫਿਟ ਜੀ ਦੀ ਆਲਰੇਡੀ ਜਿਹੜੀ ਆ ਏਅਰਪੋਰਟ ਦੇ ਵਿੱਚ ਜਿਹੜਾ ਆ 28 ਤਰੀਕ ਆ ਉਹ 28 ਤਰੀਕ ਤੋਂ ਪਹਿਲਾਂ ਇਹੋ ਜਿਹਿਆਂ ਇਦਾਂ ਦੀਆਂ ਮੰਨ ਘੜਤ ਕਹਾਣੀਆਂ ਬਣਾ ਕੇ ਇਹ ਮਤਲਬ ਜਿਹੜਾ ਇੱਕ ਉਹਨਾਂ ਦੇ ਕੇਸ ਉੱਤੇ ਬੁਰਾ ਪ੍ਰਭਾਵ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਲੇਕਿਨ ਅਸੀਂ ਇਹੀ ਪ੍ਰਸ਼ਾਸਨ ਨੂੰ ਕਿਹਾ ਆ ਪ੍ਰਸ਼ਾਸਨ ਨੇ ਵੀ ਸਾਨੂੰ ਭਰੋਸਾ ਦਿਵਾਇਆ ਆ ਵੀ ਅਸੀਂ ਜਿਹੜਾ ਵੀ ਇਸ ਕੇਸ ਦੀ ਪ੍ਰਾਪਰ ਇਨਵੈਸਟੀਗੇਟ ਪਰ ਲੇਕਿਨ ਅਸੀਂ ਹੁਣ ਵੀ ਕਿਹਾ ਆ ਵੀ ਜਿਹੜਾ ਐਸ ਐਚਓ ਨੂੰ ਜਿਹੜਾ ਹੁਣੇ ਉਹਨਾਂ ਨੂੰ ਲੈਨ ਹਾਜ਼ਰ ਕੀਤਾ ਜਾਵੇ ਇਹ ਜਿਹੜੀ ਅਨਗੇਲੀ ਵਰਤੀ ਗਈ ਆ ਕਿਉਂਕਿ ਐਸਐਚਓ ਨੇ ਇਹ ਪਹਿਲਾ ਆਪਸ਼ਨ ਲਿਆ ਹੁੰਦਾ ਤੇ ਅੱਜ ਇਹ ਗੱਲ ਨਹੀਂ ਹੋਣੀ ਸੀ ਲੇਕਿਨ ਹੁਣ ਅਸੀਂ ਕਿਹਾ ਵੀ ਜਿਹੜਾ ਸੱਚ ਉਹ ਤੇ ਨਾ ਵੀ ਸਖਤੀ ਵਰਤੀ ਜਾਵੇ ਜਿਹੜਾ ਆਈਓ ਲੱਗਾ ਸੀ ਉਹਨੇ ਇੱਕ ਮੰਤੋਂ ਕੋਈ ਪਰਵਾਨਾ ਨਹੀਂ ਚੱਲਿਆ ਔਰ ਕੋਈ ਪਰਵਾਨਾ ਨਹੀਂ ਕੀਤਾ ਕੋਈ ਉਹਨਾਂ ਨੂੰ ਸੱਦਿਆ ਨਹੀਂ ਲੇਕਿਨ ਹੁਣ ਇੱਕ ਮੰਤੋਂ ਵੀ ਉਹ ਜਿਹੜਾ ਕੇਸ ਪੈਂਡਿੰਗ ਪਿਆ ਸੀ ਹੁਣ ਪ੍ਰਸ਼ਾਸਨ ਨੇ ਕਿਹਾ ਵੀ ਤੁਰੰਤ ਜਿਹੜਾ ਇਹ ਕਾਲੂ ਜਿਹੜਾ ਆ ਉਦੋਂ ਪ੍ਰੋਪਰ ਜਿਹੜੀ ਸਾਡੇ ਤੱਕ ਜਿਹੜੇ ਉੱਚ ਅਧਿਕਾਰੀ ਉਹਨਾਂ ਤੇ ਲਾਤਾ ਡੀਐਸਪੀ ਨੂੰ ਉਹ ਦਰਖਾਸਤ ਮਾਰਕ ਕਰ ਦਿੱਤੀ ਗਈ ਹੈ ਵੀ ਜਲਦੀ ਉਹਨਾਂ ਉੱਤੇ ਪਰਚਾ ਦਰਜ ਹੋ ਜਾਏਗਾ ਜੋ ਵੀ ਇਹਨਾਂ ਦੇ ਤੁਹਾਡੇ ਵੱਲੋਂ ਇਲਜ਼ਾਮ ਲਗਾਏ ਸੀ ਵੀ ਇਹਨਾਂ ਨੇ ਚੋਰੀ ਵੀ ਕਰ ਲਈ ਔਰ ਪੈਸਾ ਵੀ ਇਹਨਾਂ ਨੇ ਉਹਨਾਂ ਤੋਂ ਸਮਾਨ ਵੀ ਚੋਰੀ ਕੀਤਾ ਹਾਂਜੀ ਹਾਂਜੀ ਇਹਦੇ ਉਹਦੇ ਸਬੰਧ ਦੇ ਵਿੱਚ ਅਸੀਂ ਇਹ ਕਹਿ ਪ੍ਰਸ਼ਾਸਨ ਨੂੰ ਵੀ ਜਿਹੜਾ ਇਹਨਾਂ ਵਿਅਕਤੀਆਂ ਨੇ ਕਰੀਬਨ 1 ਕਰੋੜ ਦੇ ਲਗਭਗ ਜਿਹੜਾ ਆ ਜੋ ਸੁਣਨ ਦੇ ਵਿੱਚ ਆਇਆ ਆ ਜੋ ਦੱਸਿਆ ਗਿਆ ਜਿੱਦਾਂ ਸਾਡੇ ਜਿਹੜੇ ਚਰਚ ਦੇ ਜਿਹੜੇ ਸ਼ਰਧਾਲੂ ਆ ਦਾਨ ਚੰਦਾ ਦੰਦੇ ਸੀ ਵੀ ਉਹਨਾਂ ਨੇ 1 ਕਰੋੜ ਦਾ ਜਿਹੜਾ ਆ ਉਥੇ ਜਿਹੜੀ ਚੋਰੀ ਕੀਤੀ ਠੱਗੀ ਕੀਤੀ ਔਰ ਉਹ ਜਿਹੜੀ ਆ ਅਸੀਂ ਉਹ ਸਾਰੇ ਜਿਹੜੇ ਸਬੂਤ ਜਿਹੜੇ ਆ ਉਹ ਪ੍ਰਸ਼ਾਸਨ ਨੂੰ ਅਸੀਂ ਦੇ ਦਿੱਤੇ ਗਏ ਆ ਔਰ ਪ੍ਰਸ਼ਾਸਨ ਨੇ ਹੁਣ ਸਾਨੂੰ ਇਹ ਗੱਲ ਕਿਹਾ ਵੀ ਇਹ ਜਿਹੜਾ ਹੁਣੇ ਝੂਠੀ ਤੁਸੀਂ ਇਹ ਦੇਖੋ ਜਿਹੜੇ ਇਹ ਜਿਹੜਾ ਫਰਵਰੀ ਤੋਂ ਚੱਲਦਾ ਆ 14 ਫਰਵਰੀ ਤੋਂ ਲੈ ਕੇ 20 ਫਰਵਰੀ ਤੱਕ ਇਹਨਾਂ ਨੇ ਪਹਿਲਾਂ ਹੀ ਪ੍ਰੀ ਪਲਾਨਿੰਗ ਕੀਤੀ ਹੋਈ ਸੀ ਵੀ ਪ੍ਰੋਫਿਟ ਜੀ ਦੇ ਕੇਸ ਉੱਤੇ ਬੁਰਾ ਪ੍ਰਭਾਵ ਪਾਉਣ ਦੇ ਲਈ ਬੁਰਾ ਅਸਰ ਪਾਉਣ ਦੇ ਲਈ ਹੀ ਇਹ ਸਾਰੀਆਂ ਪਲਾਨਿੰਗਾਂ ਖੜੀਆਂ ਜਾ ਰਹੀਆਂ ਸੀ ਲੇਕਿਨ ਜੇ ਉਹ ਤਾਂ ਸੋਚਦੇ ਹੋシャン ਪਰਚਾ ਦਰਜ ਕਰਾ ਦਿੱਤਾ ਗਿਆ ਪ੍ਰੋਫਾਈਟ ਜੀ ਨੂੰ ਅਰੈਸਟ ਪੈ ਜਾਗੀ ਐਦਾਂ ਨਹੀਂ ਪਰਚੇ ਦਰਜ ਹੋ ਜਾਂਦੇ ਆ ਲੇਕਿਨ ਰੈਸਟ ਨਹੀਂ ਪੈਂਦੀ ਤਾਂ ਰੈਸਟ ਲਈ ਉਹਦੇ ਲਈ ਪਹਿਲਾਂ ਉਹਦੀ ਜਾਂਚ ਹੁੰਦੀ ਆ ਕਈ ਲੋਕ ਐਦਾਂ ਕਿ ਸੋਸ਼ਲ ਮੀਡੀਆ ਤੇ ਪਰਚਾ ਦਰਜ ਹੋ ਗਿਆ ਪ੍ਰੋਫਾਈਟ ਜੀ ਤੇ ਜਿਹੜੇ ਉਹਨਾਂ ਨੂੰ ਅਰੈਸਟ ਪੈ ਜਾਗੀ ਉਹਦੇ ਲਈ ਜਿਹੜਾ ਪ੍ਰਸ਼ਾਸਨ ਨੂੰ ਤਿੰਨ ਜਿਹੜੇ ਪਰਵਾਨੇ ਵੀ ਕਰ ਲੈਣੇ ਪੈਣੇ ਆ ਉਹ ਹੁਣ ਪ੍ਰਸ਼ਾਸਨ ਸਾਨੂੰ ਉਹਨਾਂ ਨੇ ਐਸਆਈਟੀ ਵੀ ਬਿਠਾ ਦਿੱਤੀ ਗਈ ਆ ਵੀ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਵੀ ਕੀਤੀ ਜਾਏਗੀ ਅਸੀਂ ਤਾਂ ਕਹਾਂ ਵੀ ਸਾਨੂੰ ਵੀ ਭਾਵੇਂ ਪਰਵਾਨੇ ਤੁਸੀਂ ਉਹਨਾਂ ਨੂੰ ਪਰਵਾਨੇ ਤਾਂ ਕੱਲੇ ਨਹੀਂ ਅਸੀਂ ਤਾਂ ਪਰਵਾਨੇ ਤੁਸੀਂ ਪਹਿਲਾਂ ਹੀ ਤਾਂ ਅਸੀਂ ਪਹਿਲੇ ਪਰਵਾਨੇ ਤੇ ਹੀ ਤੁਹਾਨੂੰ ਸਾਰੀ ਆਪਣੀ ਜਿਹੜੀ ਜਿਹੜੀ ਜੋ ਵੀ ਸਾਡੇ ਨਾਲ ਘਟਨਾ ਘਟੀ ਆ ਜੋ ਵੀ ਸਾਡੇ ਨਾਲ ਠੱਗੀ ਹੋਈ ਆ ਤਾਂ ਸਾਨੂੰ ਤਿੰਨ ਪਰਵਾਨੇ ਦੇਣ ਦੀ ਲੋੜ ਨਹੀਂ ਅਸੀਂ ਤਾਂ ਪਹਿਲੇ ਪਰਵਾਨੇ ਤੇ ਹੀ ਤੁਹਾਨੂੰ ਸਾਰੀਆਂ ਸਬੂਤਾਂ ਸਮੇਤ ਜਿਹੜੀਆਂ ਉਹ ਚੀਜ਼ਾਂ ਪੇਸ਼ ਕਰ ਦਵਾਂਗੇ ਤੁਹਾਡੇ ਅੱਗੇ ਲੇਕਿਨ ਹੁਣ ਪ੍ਰਸ਼ਾਸਨ ਨੂੰ ਅਸੀਂ ਸਾਰੇ ਸਬੂਤੀ ਵੀ ਦਿਖਾਏ ਆ ਪ੍ਰਸ਼ਾਸਨ ਕਹਿੰਦਾ ਵੀ ਵੀ ਸਾਨੂੰ 24 ਘੰਟੇ ਦਾ ਸਮਾਂ ਔਰ ਇਸ ਯੁਨਾਤੀ ਕੋ ਨੂੰ ਨਹੀਂ ਕਾਰਵਾਈ ਕਰਾਂਗੇ ਮੇਰਾ ਨਾਮ ਸਰਜੀਤ ਸਿੰਘ ਠਾਪਰਿਆ ਜੀ ਠੀਕ ਹੈ ਪਹਿਲੇ ਪ੍ਰਦਰਸ਼ਨ ਕੀਤਾ ਸੀ ਉਸ ਤੋਂ ਬਾਅਦ ਕੀ ਆਸ਼ਵਾਸਨ ਕੀ ਦਿੱਤਾ ਗਿਆ ਉਹਨਾਂ ਨੂੰ ਅੱਗੇ ਕੀ ਕਾਰਵਾਈ ਰਹੇਗੀ ਤੁਹਾਡੇ ਵੱਲ ਦੇਖੋ ਇਹ ਜਿਹੜਾ ਇੱਥੇ ਨਦਰ ਕਮੇਟੀ ਦੇ ਨਾਲ ਸਾਡੀ ਮੀਟਿੰਗ ਹੋਈ ਸੀ ਉਹਨਾਂ ਨੂੰ ਅਸੀਂ ਸਮਝਾ ਸੀਗਾ ਵੀ ਹਾਂ ਵੀ ਪੀਸਫੁਲ ਆਪਣਾ ਜਿਹੜਾ ਰੱਖਿਆ ਉਹਨਾਂ ਨੇ ਵੀ ਜਦੋਂ ਸਾਡੀ ਗੱਲ ਮੰਨ ਕੇ ਪੀਸਫੁਲ ਪ੍ਰੋਟੈਸਟ ਰੱਖਿਆ ਹੈ ਤੇ ਅਸੀਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਵੀ ਹਾਂ ਵੀ ਠੀਕ ਹੈ ਜਿਹੜੀ ਉਹਨਾਂ ਦੀ ਕੰਪਲੇਂਟ ਸੀ ਉਹਨਾਂ ਨੇ ਦਿੱਤੀ ਹੈ ਆਪਣੀਆਂ ਜਿਹੜੀਆਂ ਰਿਪਰੈਜੈਂਟੇਸ਼ਨਸ ਦਿੱਤੀਆਂ ਹਨ ਉਹਦੇ ਦੇ ਅਸੀਂ ਜਲਦੀ ਤੋਂ ਜਲਦੀ ਕਾਰਵਾਈ ਕਰਾਂਗੇ ਸਿਟ ਇੱਕ ਸਿਟ ਕੌਂਸਟਿਟਿਊਟ ਕੀਤੀ ਜਾਊਗੀ ਜਿਹੜੀ ਇਹਨਾਂ ਦੇ ਜਿਹੜੀ ਵੀ ਗ੍ਰੀਵੈਂਸਿਸ ਹੈਗੀਆਂ ਉਹਨਾਂ ਨੂੰ ਐਡਰੈਸ ਕਰੂਗੀ ਤੇ ਜਿਹੜੀਆਂ ਵੀ ਇਹਨਾਂ ਦੀਆਂ ਬਾਕੀ ਵੀ ਕੋਈ ਹੋਰ ਵੀ ਕੋਈ ਕੰਪਲੇਂਟ ਹੈਗੀਆਂ ਉਹਨੂੰ ਜਲਦੀ ਤੋਂ ਜਲਦੀ ਇਮਤਾਕੇ ਉਹਨਾਂ ਦੇ ਮੈਰਿਟਸ ਤੇ ਉਹਨਾਂ ਦਾ ਕੰਕਲੂਡ ਕੀਤਾ ਜਾਊਗਾ ਥੈਂਕ ਯੂ ਜਿਹੜਾ ਬਲਵਿੰਦਰ ਪਾਸਲੇ ਅਰੇਸਟ ਹੈ ਫਿਲਹਾਲ ਦੀ ਗੱਲ ਸੇ ਕਰ ਦਿੱਤੀ ਗਈ ਹੈ ਕੋਈ ਕੋਈ ਕਮੈਂ